ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਦੇ ਤਹਿਸੀਲ ਬਾਜ਼ਾਰ ਵਿੱਚ ਖੇਮਕਰਨ ਸ਼ਹਿਰ ਦੇ ਦੁਕਾਨਦਾਰ ਵੀਰਾਂ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਥੇ ਹਰ ਸਾਲ ਹੀ ਲੰਗਰ ਲਗਾਇਆ ਜਾਂਦਾ ਹੈ ਅਤੇ ਇਹ ਤਹਿਸੀਲ ਬਾਜ਼ਾਰ ਦੇ ਸਾਰੇ ਹੀ ਦੁਕਾਨਦਾਰਾਂ ਵੱਲੋਂ ਸ਼ਹਿਰ ਖੇਮਕਰਨ ਦੇ ਤਹਿਸੀਲ ਬਾਜ਼ਾਰ ਵਿੱਚ ਹਰ ਸਾਲ ਹੀ ਲੰਗਰ ਲਗਾਇਆ ਜਾਂਦਾ ਹੈ। ਅਸੀਂ ਦੇਖ ਸਕਦੇ ਹਾਂ ਕਿ ਜੋ ਸੰਗਤਾਂ ਲੰਗਰ ਛਕ ਰਹੀਆਂ ਹੈ, ਤਾਂ ਲੰਗਰ ਦੇ ਵਿੱਚ ਕਈ ਤਰ੍ਹਾਂ ਦੇ ਪਦਾਰਥ ਜੋ ਗੁਰੂ ਕੇ ਲੰਗਰ ਦੇ ਵਿੱਚ ਸੰਗਤਾਂ ਦੇ ਛਕਣ ਦੇ ਲਈ ਬਣਾਏ ਗਏ ਹਨ। ਸੋ ਅਸੀਂ ਦੇਖ ਸਕਦੇ ਹਾਂ ਕਿ ਇਹ ਤਹਿਸੀਲ ਬਾਜ਼ਾਰ ਦਾ ਜੋ ਖੇਮਕਰਨ ਤੇ ਅਸੀਂ ਤੁਹਾਡੀ ਗੱਲਬਾਤ ਉਹਨਾਂ ਦੇ ਨਾਲ ਕਰਾਵਾਂਗੇ ਜਿਨ੍ਹਾਂ ਵੱਲੋਂ ਇਹ ਲੰਗਰ ਜਿਹੜਾ ਤਿਆਰ ਕੀਤਾ ਗਿਆ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਇਹ ਲੰਗਰ ਲਗਾਇਆ ਗਿਆ ਹੈ, ਇਹ ਹਰ ਸਾਲ ਲਾਇਆ ਜਾਂਦਾ ਹੈ ਤੇ ਕਿਸ ਜਨਮ ਦਿਹਾੜੇ ਤੇ ਲਾਇਆ ਗਿਆ?
ਇਹ ਹ ਇਹ ਹਰ ਸਾਲ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ 'ਤੇ ਲਾਇਆ ਜਾਂਦਾ ਵਾ। ਸਾਰੇ ਤਹਿਸੀਲ ਬਾਜ਼ਾਰ ਵੱਲੋਂ ਸਾਰੇ ਵੀਰ ਰਲ ਕੇ, ਦੁਕਾਨਦਾਰ ਰਲ ਕੇ ਲਾਉਂਦੇ ਨੇ ਅਤੇ ਹਰ ਸਾਲ ਲਾਉਂਦੇ ਆ।
ਤੇ ਤੁਹਾਡਾ ਸਾਰੇ ਸੰਯੋਗੀਆਂ ਦੇ ਪ੍ਰਤੀ ਕੀ ਕਹਿਣਾ?
ਅਸੀਂ ਇਹ ਕਹਿਣਾ ਕਿ ਸਾਰੇ ਰਲ ਮਿਲ ਕੇ ਲਾਉਣ, ਇਸ ਤੋਂ ਅੱਗੇ ਅੱਗੇ ਜਾ ਕੇ ਅਸੀਂ ਹੋਰ ਵੱਡਾ ਲੰਗਰ ਕਰਾਂਗੇ ਅਤੇ ਬਾਬਾ ਜੀ ਮਿਹਰ ਕਰਨ ਸਾਰਿਆਂ 'ਤੇ।
ਸੋ ਇਹ ਸਨ ਸੰਯੋਗੀ ਜਿਨ੍ਹਾਂ ਨੇ ਲੰਗਰ ਦੇ ਵਿੱਚ ਸਹਿਯੋਗ ਦਿੱਤਾ ਤੇ ਉਹਨਾਂ ਨੇ ਧੰਨਵਾਦ ਕੀਤਾ ਸਾਰੇ ਸਾਥੀਆਂ ਦਾ ਕਿ ਜਿਨ੍ਹਾਂ ਵੱਲੋਂ ਇਸ ਲੰਗਰ ਦੇ ਵਿੱਚ ਸਹਿਯੋਗ ਦਿੱਤਾ ਜਾਂਦਾ। ਤੇ ਉਹਨਾਂ ਨੇ ਆਪਣੇ ਦਾਨੀ ਸੱਜਣਾਂ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਹਰ ਸਾਲ ਹੀ ਇਹ ਲੰਗਰ ਲਗਾਇਆ ਜਾਂਦਾ ਹੈ ਤੇ ਤੁਸੀਂ ਵੀ ਵੱਧ ਚੜ੍ਹ ਕੇ ਇਸ ਲੰਗਰ ਦੇ ਵਿੱਚ ਹਿੱਸਾ ਪਾਓ ਤਾਂ ਜੋ ਅਸੀਂ ਇਸੇ ਤਰ੍ਹਾਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਇਹ ਲੰਗਰ ਹਰ ਸਾਲ ਹੀ ਇਸੇ ਤਰ੍ਹਾਂ ਲਾ ਸਕੀਏ। ਕਿ ਗੁਰੂ ਕਾ ਲੰਗਰ ਟੁੱਟ ਵਰਤਾਇਆ ਜਾ ਰਿਹਾ ਹੈ, ਉੱਥੇ ਸਾਰੇ ਹੀ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਹੈ ਆਪਣੀ ਗੁਰੂ ਘਰ ਲਾਈ ਆ ਤੇ ਪੁੰਨ ਦੇ ਭਾਗੀ ਬਣੇ ਆ ਤੇ ਬੀਬੀਆਂ ਵੱਲੋਂ ਵੀ ਜਿਹੜੀ ਲੋਹ ਮਾਤਾ ਦੀ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਆਪਣੀ ਇਹ ਸੇਵਾ ਜਿਹੜੀ ਆ ਗੁਰੂ ਘਰ ਲਾਈ ਆ ਤੇ ਪੁੰਨ ਦੇ ਭਾਗੀ ਬਣੇ। ਸੋ ਸਾਡੇ ਨਾਲ ਜਿਹੜੇ ਇਸ ਲੰਗਰ ਦੇ ਸੰਯੋਗੀ ਜਿਹੜੇ ਚਲਾਉਣ ਵਾਲੇ ਇਸ ਲੰਗਰ ਨੂੰ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਵੀਰ ਜੀ, ਪਹਿਲਾਂ ਤੇ ਤੁਹਾਨੂੰ ਜਿਹੜੀਆਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਤੁਹਾਨੂੰ ਵੀ ਸਾਰੇ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਕਰੋੜਾਂ ਕਰੋੜਾਂ ਮੁਬਾਰਕਾਂ ਜੀ।
ਤੇ ਇਹ ਜਿਹੜਾ ਲੰਗਰ ਲਾਇਆ ਜਾਂਦਾ, ਕੀ ਇਹ ਹਰ ਸਾਲ ਲਾਇਆ ਜਾਂਦਾ ਲੰਗਰ?
ਹਾਂਜੀ, ਹਰ ਸਾਲ ਲਾਇਆ ਜਾਂਦਾ ਜੀ।
ਤੇ ਕੀ ਤੁਸੀਂ ਆਪਣੇ ਸੰਯੋਗੀਆਂ ਦਾ ਧੰਨਵਾਦ?
ਬਹੁਤ ਜ਼ਿਆਦਾ ਧੰਨਵਾਦ ਕਰਦੇ ਸਾਰੇ ਵੀਰ ਜਿਹੜੇ ਸਾਡੇ ਬਾਜ਼ਾਰ ਵਾਲੇ ਆ, ਹੋਰ ਵੀ ਸਹਿਯੋਗੀ ਬਹੁਤ ਸੇਵਾ ਦਿੰਦੇ ਆ, ਕਈ ਗੁਪਤਦਾਨ ਦਿੰਦੇ ਆ ਜੀ ਅਤੇ ਬੜਾ ਵਧੀਆ ਜੀ। ਅੱਗੇ ਉਪਰਾਲਾ ਕਰਾਂਗੇ, ਮਹਾਰਾਜ ਕਿਰਪਾ ਕਰੇ, ਅਸੀਂ ਇਸ ਤੋਂ ਵੱਧ ਚੜ੍ਹ ਕੇ ਸੇਵਾ ਕਰਾਂਗੇ।
ਸਾਡੇ ਨਾਲ ਭਾਜੀ ਜਗਜੀਤ ਸਿੰਘ ਜੀ ਆ, ਉਹਨਾਂ ਦੇ ਨਾਲ ਕਰਾਂਗੇ। ਭਾਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਬੇ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਦੀਪ ਸਿੰਘ ਕਿਰਪਾ ਨਾਲ ਸਾਰੇ ਸਮੂਹ ਬਾਜ਼ਾਰ ਵਾਸੀਆਂ ਨਾਲ ਸੰਯੋਗ ਦੇ ਨਾਲ ਲੰਗਰ ਲਾਇਆ ਜਾਂਦਾ ਹੈ, ਮਹਾਰਾਜ ਦੀ ਕਿਰਪਾ ਨਾਲ।
ਤੇ ਆਉਣ ਵਾਲੇ ਅ, ਸਮੇਂ ਦੇ ਲਈ ਤੁਸੀਂ ਆਪਣੇ ਸਾਥੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੋ ਅਪੀਲ ਕਰਨੇ ਵੱਧ ਚੜ੍ਹ ਕੇ ਸੇਵਾ ਕਰਨ, ਅਗਾਂਹ ਆਉਣ ਵਾਲਾ ਸਮਾਂ ਬਾਬਾ ਦੀਪ ਸਿੰਘ ਕਿਰਪਾ ਨਾਲ ਲੰਗਰ ਵੱਧ ਚੜ੍ਹ ਕੇ ਲੱਗਿਆ ਕਰੇ।
Thank you.